ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਹਿਜ ਵਲੌਗ ਦੇ ਵਿੱਚ। ਹੋਰ ਜੀ, ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗੇ ਹਾਂ ਬਲੌਗ ਦੀ ਸਟਾਰਟਿੰਗ ਕਰਨ। ਬਲੌਗ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਹਾਂਜੀ, ਇਹ ਟਾਈਮ ਹੈਗਾ 1:30 ਕੁ ਵੱਜ ਚੁੱਕਿਆ ਹੈ ਇੱਥੇ। ਅੱਜ ਮੌਸਮ ਇੰਨਾ ਗਰਮ ਨਹੀਂ ਸੀਗਾ, ਠੰਡਾ ਜਿਹਾ ਹੀ ਮੌਸਮ ਸੀਗਾ। ਫਿਰ ਮੈਂ ਸੋਚਿਆ, ਮੈਂ ਕਿਹਾ ਚਲੋ ਕੱਪੜੇ ਪਏ ਨੇ 2-3 ਦਿਨ ਦੇ ਹੋਏ ਵੀ ਧੋ ਲੈਂਦੇ ਹਾਂ, ਕਾਫੀ ਇਕੱਠੇ ਹੋਏ, ਕਿਉਂਕਿ ਜੀ ਕੱਲ੍ਹ ਵੀ ਮੀਂਹ ਆ ਗਿਆ ਸੀਗਾ। ਫਿਰ ਮੈਂ ਇੱਥੇ ਨਾ ਮਸ਼ੀਨ ਦੇ ਵਿੱਚ ਪੈਪ ਲਾ ਦਿੰਦੀ ਹੁੰਦੀ ਹਾਂ, ਬਾਲਟੀ ਚੱਕ ਕੇ ਪਾਉਣਾ ਔਖਾ ਲੱਗਦਾ, ਕਮਰ ਦਰਦ ਹੋਣ ਲੱਗ ਜਾਂਦਾ। ਫਿਰ ਇਹ ਪੈਪ ਲਿਆਂਦਾ ਹੋਇਆ ਆਪਣੇ ਇੱਕ, ਬਸ ਇਹ ਟੂਟੀ ਨਾਲ ਲਾ ਦਿੰਦੇ ਅਤੇ ਪਾਣੀ ਮਸ਼ੀਨ ਦੇ ਵਿੱਚ ਪੈ ਜਾਂਦਾ ਹੈ। ਅਤੇ ਮਸ਼ੀਨ ਦੇ ਵਿੱਚ ਪਾਣੀ ਪਾ ਰਹੇ ਸੀਗੇ, ਬਸ ਪਾ ਦਾਂਗੇ ਕੱਪੜੇ ਨਾਲ ਦੀ ਨਾਲ। ਨਾਲ ਦੀ ਨਾਲ ਹੁਣ ਸਾਰੇ ਕੰਮ ਸਟਾਰਟ ਹੋ ਜਾਣਗੇ ਅਤੇ ਫਿਰ ਇਕੱਠੇ ਚਲੋ ਨਿਬੜ ਜਾਂਦੇ ਨੇ। ਇਸ ਤੋਂ ਪਹਿਲਾਂ ਗਏ ਸੀਗੇ ਮਾਛੀਵਾੜਾ ਸਾਹਿਬ, ਸਹਿਜਪ੍ਰੀਤ ਗਿਆ ਸੀਗਾ। ਜਸਕਰਨ ਨੂੰ ਸਾਈਕਲ ਲਿਆ ਕੇ ਦਿੱਤੀ ਆ, ਕਿਉਂਕਿ ਜੀ ਸਾਈਕਲੀ ਦਾ ਬਹੁਤ ਔਖਾ ਸੀਗਾ, ਉਹਨੂੰ ਸਕੂਲ ਜਾਣ 'ਚ ਵੀ ਦਿੱਕਤ ਆਉਂਦੀ ਸੀਗੀ। ਫਿਰ ਚਲੋ ਹੈ ਨਾ, ਹਾਲੇ ਚੱਲਦੀ ਸਾਈਕਲ ਹੀ ਲੈ ਲਈ ਆਪਾਂ ਨੇ, ਵਧੀਆ ਚੱਲਦੀ ਹੈ। ਨਵੀਂ ਹਾਲੇ ਲੈਣ ਜੋਗੇ ਨਹੀਂ ਸੀਗੇ ਅਤੇ ਮੈਂ ਕਿਹਾ ਚਲੋ ਚੱਲਦੀ ਓ ਲੈ ਲੈਂਦੇ ਹਾਂ, ਵੀ ਆਪਣਾ ਕੰਮ ਸਾਰ ਦੂਗੀ, ਸਕੂਲ ਹੀ ਜਾਣਾ ਉਹਨੇ। ਅਤੇ ਚਲੋ ਬੱਚੇ ਮੰਨ ਜਾਂਦੇ ਨੇ, ਲੈ ਲੈਂਦੇ ਨੇ ਵਿਚਾਰੇ, ਨਹੀਂ ਤਾਂ ਹੈ ਨਾ ਅੱਜ ਕੱਲ੍ਹ ਦਾ ਬੱਚੇ ਜਿੱਦ ਕਰਦੇ ਨੇ ਵੀ ਸਾਨੂੰ ਨਵੀਆਂ ਸਾਈਕਲੀਆਂ ਲੈ ਕੇ ਦਿਓ, ਪਰ ਮੰਨ ਜਾਂਦੇ ਨੇ, ਲੈ ਲੈਂਦੇ ਨੇ। ਇੰਨਾ ਕੁ ਹੈਗਾ ਬੱਚਿਆਂ ਦਾ ਮੈਨੂੰ। ਅਤੇ ਚਲੋ ਜੀ, ਆਪਾਂ ਹੁਣ ਨਾਲ ਦੀ ਨਾਲ ਚਿਣ ਦਾਂਗੇ ਭਾਂਡੇ। ਭਾਂਡੇ ਵੀ ਮੈਂ ਬਾਹਰੇ ਮਾਂਜ ਕੇ ਧੁੱਪੇ ਰੱਖ ਲੈਂਦੀ ਹੁੰਦੀ ਹਾਂ, ਉੱਥੇ ਬਹੁਤ ਵਧੀਆ ਮਤਲਬ ਚਮਕ ਜਿਹੀ ਆ ਜਾਂਦੀ ਆ। ਨਾਲੇ ਆਪਣੇ ਅੰਦਰ ਸ਼ਿੰਕ ਵੀ ਛੋਟੀ ਆ, ਨੀਵੀਂ ਓ ਆ, ਇੱਕੋ ਹੀ ਸ਼ਿੰਕ ਆ, ਫਿਰ ਇੱਥੇ ਮਾਂਜਣੇ ਵੀ ਔਖੇ ਨੇ। ਫਿਰ ਮੈਂ ਬਾਹਰੇ ਮਾਂਜ ਕੇ ਰੱਖ ਦਿੰਦੀ ਹੁੰਦੀ ਹਾਂ ਅਤੇ ਬਾਅਦ 'ਚ ਚਿਣ ਦਿੰਦੇ ਹੁੰਦੇ ਅੰਦਰ ਲਿਆ ਕੇ। ਇੱਥੇ ਜਸਕਰਨ ਬਣਾ ਰਿਹਾ ਸੀਗਾ ਵੀਡੀਓ ਅਤੇ ਬਹੁਤ ਹਿਲਾ ਰਿਹਾ ਸੀਗਾ। ਮੈਂ ਉਹਨੂੰ ਕਿਹਾ ਸੀਗਾ, ਮੈਂ ਕਿਹਾ ਵੀ ਮੈਂ ਸਟੈਂਡ 'ਤੇ ਲਾ ਕੇ ਬਣਾ ਲੈਂਦੀ ਹਾਂ ਵੀ ਬਲੋਗ, ਅਤੇ ਨਹੀਂ ਫੋਨ ਦੇ ਰਿਹਾ ਸੀਗਾ, ਕਿਉਂਕਿ ਜੀ ਇਹਨਾਂ ਨੂੰ ਵੀ ਸਕੂਲੋਂ ਆ ਕੇ ਐਂ ਹੁੰਦਾ ਵੀ ਅਸੀਂ ਫੋਨ ਦੇਖੀਏ। ਉਹੀ ਟਾਈਮ ਮੈਨੂੰ ਐਂ ਹੁੰਦਾ ਵੀ ਵੀਡੀਓ ਬਣਾ ਲਾਂ, ਚਲੋ ਉਹੀ ਟਾਈਮ ਫਿਰ ਇਹਨਾਂ ਫੋਨ ਫੜ ਲੈਂਦੇ ਨੇ, ਦਿੰਦੇ ਨਹੀਂ ਗੇ। ਅਤੇ ਉਸ ਤੋਂ ਬਾਅਦ ਫਿਰ ਮੈਂ ਇਹਨੂੰ ਕਿਹਾ, ਮੈਂ ਕਿਹਾ ਵੀ ਮੈਂ ਮਲਾਈ ਇਕੱਠੀ ਹੋਈ ਪਈ ਆ ਅਤੇ ਮੈਂ ਘਿਓ ਰਿੜਕਣਾ। ਇਹ ਕਹਿੰਦਾ ਨਹੀਂ, ਕਹਿੰਦਾ ਮੈਂ ਰਿੜਕ ਕੇ ਦਊਂਗਾ ਤੈਨੂੰ। ਅਤੇ ਫਿਰ ਜਸਕਰਨ ਆਪ ਹੀ ਰਿੜਕਣ ਲੱਗ ਗਿਆ ਏ, ਕਹਿੰਦਾ ਮੈਂ ਕੱਢ ਕੇ ਦਿੰਦਾ ਘਿਓ। ਅਤੇ ਇਹਨੂੰ ਮਧਾਣੀ ਲਾ ਕੇ ਦਿੱਤੀ ਸੀਗੀ, ਫਿਰ ਮੈਂ ਰਿੜਕਤਾ ਸੀਗਾ ਨਾ, ਚਲੋ ਜਸਕਰਨ ਨੇ ਰਿੜਕਤਾ ਸੀਗਾ। ਉਸ ਤੋਂ ਬਾਅਦ ਘਿਓ ਕੱਢਣ ਤੋਂ ਬਾਅਦ ਜਦੇ ਫਿਰ ਮੈਂ ਨਾਲ ਦੀ ਨਾਲ ਮੈਂ ਕਿਹਾ ਵੀ ਚਲੋ ਹੁਣ ਗਰਮ ਵੀ ਧਰ ਦਿੰਦੇ ਹਾਂ।
ਕਿਉਂਕਿ ਜੀ ਫਿਰ ਜੇ ਘੋਲ ਹੋ ਜਾਵੇ, ਫਿਰ ਘੋਲ ਹੋਈ ਜਾਂਦੀ ਆ, ਫਿਰ ਨਹੀਂ ਛੇਤੀ ਛੇਤੀ ਬਣਦਾ ਹੈਗਾ। ਅਤੇ ਹੁਣ ਚਲੋ ਤਾਜ਼ਾ ਤਾਜ਼ਾ ਮੱਖਣੀ 'ਚ ਕੱਢੀ ਸੀ ਆਪਾਂ ਨੇ, ਜਦੇ ਗੈਸ 'ਤੇ ਧਰਤਾ ਅਤੇ ਇੱਕ ਪਾਸੇ ਮੇਰਾ ਰੱਖ ਲਿਆ ਸੀਗਾ ਮੈਂ ਦੁੱਧ ਉਬਾਲੀ ਨੂੰ, ਸਵੇਰੇ ਨਹੀਂ ਦੇ ਹੋਈ ਹੈਗੀ, ਅਤੇ ਫਿਰ ਹੁਣ ਆਪਾਂ ਦੇ ਦਾਂਗੇ, ਨਾਲੇ ਉਬਾਲੀ ਦੇ ਦਾਂਗੇ, ਨਾਲੇ ਘਿਓ ਬਣ ਜੂਗਾ ਆਪਣਾ। ਅਤੇ ਨਾਲ ਦੀ ਨਾਲ ਆਪਣੇ ਕੱਪੜੇ ਧੋ ਹੋਈ ਜਾ ਰਹੇ ਨੇ, ਸਾਰੇ ਕੰਮ ਫਿਰ ਇਕੱਠੇ ਮੁਕਾ ਲੈਂਦੀ ਹੁੰਦੀ ਹਾਂ ਮੈਂ। ਦੋ ਤਿੰਨ ਪਾਸੇ ਸਾਰੇ ਕੰਮ ਸ਼ੁਰੂ ਕਰ ਲੈਂਦੀ ਹੁੰਦੀ ਹਾਂ, ਫਿਰ ਨਾਲ ਦੀ ਨਾਲ ਨਿਬੜ ਜਾਂਦੇ ਨੇ। ਅਤੇ ਇਹ ਕੁਛ ਪਹਿਲਾਂ ਦੀ ਮਲਾਈ ਰਿੜਕੀ ਪਈ ਸੀ, ਮੱਖਣੀ ਕੱਢੀ, ਅਤੇ ਉਹ ਵੀ ਫਿਰ ਵਿੱਚੇ ਪਾ ਦਾਂਗੇ ਹੁਣ, ਇਕੱਠਾ ਹੀ ਘਿਓ ਬਣ ਜੂਗਾ ਆਪਣਾ। ਥੋੜ੍ਹਾ ਚਿਰ ਬਾਅਦ ਹੋ ਜਾਂਦੀ ਹੈ ਮਲਾਈ ਇਕੱਠੀ, ਇੰਨੀ ਵੀ ਨਹੀਂ ਹੁੰਦੀ ਹੈਗੀ, ਕਿਉਂਕਿ ਜੀ ਇੱਕ ਗੈਂ ਦਾ ਹੁੰਦਾ ਦੁੱਧ, ਇੱਕ ਮੈਂਸ ਦਾ ਹੁੰਦਾ ਹੈ। ਫਿਰ ਤੁਹਾਨੂੰ ਪਤਾ ਹੀ ਹੈ ਜਿਹੜਾ ਗੈਂ ਦਾ ਦੁੱਧ ਹੁੰਦਾ ਉਹਦੇ ਤਾਂ ਮਲਾਈ ਘੱਟ ਆਉਂਦੀ ਹੈ। ਅਤੇ ਚਲੋ ਜੀ ਬਸ ਆਪਣੀ ਹੁਣ ਮੈਂਸ ਸੂਣੇ ਵਾਲੀ ਆ, ਫਿਰ ਚਲੋ ਹੋ ਜਾ ਕਰੂਗੀ ਮਲਾਈ ਸੋਹਣੀ।
ਢਿੱਡ ਕਾਹਤੋਂ ਦੁਖੀ ਜਾਂਦਾ ਤੇਰਾ?
ਥੋੜ੍ਹਾ ਜਿਹਾ ਚਿਰ ਰਹਿ ਗਿਆ ਉਹਦੇ ਸੂਣ 'ਚ, ਉਹੀ 20-25 ਕੁ ਦਿਨ ਰਹਿ ਗਏ ਹੋਣਗੇ।
ਜਿੰਮ 'ਚ ਭਾਰੀ ਚੀਜ਼ਾਂ ਨਾ ਚੱਕਿਆ ਕਰ।
ਅਤੇ ਇੱਥੇ ਜਸਕਰਨ ਬੈਠਾ ਸੀਗਾ।
ਜਿਹੜੀ ਜਿੰਮ ਜਾ ਕੇ ਨਾ ਭਾਰੀ ਚੀਜ਼ਾਂ ਚੱਕਦਾ ਉਹਦੇ ਨਾਲ ਢਿੱਡ 'ਚ ਲੱਗਦਾ ਸੋਜ ਆ ਗਈ।
ਜਸਕਰਨ ਮੈਨੂੰ ਇਹਦੇ ਨਾਲ ਪਤਾ 2-3 ਦਿਨ ਹੋ ਗਏ ਨਾ, ਇੱਕ ਲੱਤ ਦਰਦ ਉੱਠ ਖੜ੍ਹਦਾ ਵੱਖੀ 'ਚ, ਫੇਰ ਟਿਕ ਜਾਂਦਾ, ਐਂ ਕਰੀ ਜਾਂਦਾ ਰੋਜ਼ ਹੀ, ਰੋਜ਼ ਹੀ ਕਰਨ ਲੱਗ ਜਾਂਦਾ, ਮੰਮੀ ਮੇਰੇ ਦਰਦ ਹੋ ਗਿਆ।
ਹਨਾ? ਭਾਰੀ ਚੀਜ਼ਾਂ ਚੱਕਦਾ ਹੁੰਦਾ ਤੂੰ? ਬੰਡਲ ਕਿੰਨੇ ਕੁ ਭਾਰੀ ਹੁੰਦੇ ਨੇ?
ਫਿਰ ਜਦ ਢਿੱਡ ਜਿਹਾ ਫੜ ਲੈਂਦਾ, ਫਿਰ ਜਦੇ ਟਿਕ ਜਾਂਦਾ।
ਦੋ ਹੁੰਦੇ ਕਿ ਬੰਡਲ ਹੁੰਦੇ ਆ?
ਮੈਂ ਇਹਨੂੰ ਪੁੱਛ ਰਹੀ ਸੀ, ਇਹ ਜਾਂਦਾ ਹੁੰਦਾ ਸੀਗਾ ਜਿੰਮ, ਮੈਂ ਕਿਹਾ ਉੱਥੇ ਤਾਂ ਕੋਈ ਵਜ਼ਨ ਚੱਕਿਆ ਹੋਊਗਾ?
ਕਿੰਨੇ ਕੁ ਭਾਰੀ ਹੁੰਦੇ ਆ?
ਕਹਿੰਦਾ ਵੀ ਹਾਂ। ਮੈਂ ਕਿਹਾ ਵੀ ਉਹਦੇ ਨਾਲ ਜ਼ਿਆਦਾ ਤੇਰੇ ਸੋਜ ਆ ਗਈ, ਵੀ ਕਿੰਨੇ ਕੁ ਭਾਰੀ ਚੱਕੇ ਨੇ।
ਉਹ ਦੁਖਦਾ ਤਾਂ ਹੀ ਢਿੱਡ ਦੁਖਦਾ ਤੇਰਾ, ਸੋਜ ਆ ਗਈ।
ਅਤੇ
ਚਲੋ ਜੀ, ਆਪਾਂ ਨੇ ਇੱਕ ਪਾਸੇ ਦੁੱਧ ਧਰਤਾ, ਇੱਕ ਪਾਸੇ ਘਿਓ ਬਣ ਜੂਗਾ ਆਪਣਾ।
ਦੱਸਦਾ ਸੀਗਾ ਵੀ ਇੰਨੇ ਇੰਨੇ ਕਿਲੋ ਦੇ ਸੀਗੇ ਵੀ ਮੈਂ ਉਹ ਚੱਕ ਲਏ, ਅਤੇ ਸ਼ਾਇਦ ਉਹਦੇ ਕਰਕੇ ਇਹਦੀ ਸੋਜ ਆ ਗਈ, ਫਿਰ ਉਹ ਢਿੱਡ ਦੁਖਣ ਲੱਗ ਜਾਂਦਾ ਇਹਦੇ ਨਾਲ।
ਬਾਹਰ ਆਪਣੀ ਮਸ਼ੀਨ ਚੱਲ ਰਹੀ ਹੈ, ਕੱਪੜੇ ਧੋ ਹੋ ਰਹੇ ਨੇ, ਨਾਲ ਦੀ ਨਾਲ ਸਾਰੇ ਕੰਮ ਹੋ ਰਹਿਣਗੇ।
ਅਤੇ
ਲਾਈਟ ਭੱਜ ਗਈ ਸੀ ਰਾਤ, ਹੋਰ ਭੱਜੀ ਜਾਂਦੀ ਹੈ ਲਾਈਟ ਪਤਾ ਨਹੀਂ।
ਚਲੋ ਮੈਂ ਇਹਨੂੰ ਕਿਹਾ, ਮੈਂ ਜਦੋਂ ਮੈਂ ਮਲ ਦਿੰਦੀ ਹੁੰਦੀ ਹਾਂ ਫਿਰ ਤਾਂ ਆਰਾਮ ਆ ਜਾਂਦਾ। ਮੈਂ ਕਿਹਾ ਚੱਲ ਅੱਜ ਤੈਨੂੰ ਪਾਣੀ ਗਰਮ ਕਰਕੇ ਦਊਂਗੀ ਵੀ ਉਹਦਾ ਤੂੰ ਸੇਕ ਦੇ ਦੀ, ਫਿਰ
ਇਹਦੀ ਜੇ ਇੱਕ ਦੋ ਵਾਰੀ ਕੜਛੀ ਫੇਰ ਦਾਂਗੇ ਤੇ ਥੱਲੇ ਨਹੀਂ ਲੱਗੂਗਾ, ਘਿਓ ਬਣ ਜੂਗਾ।
ਸੋਜ ਉਤਰ ਜੂਗੀ।
ਨਾਲੇ ਪਸ਼ੂਆਂ ਕੋਲ ਜਾਵਾਂਗੇ।
ਚਲੋ ਜੀ ਹੁਣ ਆਪਾਂ ਇੱਥੇ ਘਿਓ ਆਪਣਾ ਬਣਦਾ ਰਹੂਗਾ, ਆਪਾਂ ਨਾਲ ਦੀ ਨਾਲ ਚੱਲਦੇ ਹਾਂ ਥੱਲੇ। ਥੱਲੇ ਵੀ ਪਸ਼ੂਆਂ ਥੱਲੇ ਗੋਹਾ ਵਗੈਰਾ ਇਕੱਠਾ ਕਰਨ ਵਾਲਾ ਪਿਆ ਸੀਗਾ, ਨਾਲੇ ਸੰਨੀ ਕਰਨ ਦਾ ਟਾਈਮ ਹੋ ਗਿਆ ਸੀਗਾ। ਫਿਰ ਮੈਂ ਕਿਹਾ ਵੀ ਨਾਲੇ ਹੁਣ ਮੇਰਾ ਉਹ ਗਲਵਸ ਤਾਂ ਪਾਏ ਹੋਏ ਸੀਗੇ ਕੱਪੜੇ ਧੋਂਦੀ ਕਰਕੇ, ਵੀ ਟੋਕਾ ਵੀ ਨਾਲ ਦੀ ਨਾਲੇ ਕਰ ਆਉਂਗੀ, ਨਹੀਂ ਫਿਰ ਧੂੜ ਲੱਗ ਜਾਂਦੀ ਹੈ ਹੱਥ ਦੇ ਉੱਤੇ ਅਤੇ ਫਿਰ ਉਹ ਨੁਕਸਾਨ ਕਰਦੀ ਹੈ ਜ਼ਖਮ ਦੇ ਉੱਤੇ, ਜ਼ਖਮ ਵੱਧ ਜੂਗਾ। ਤਾਂ ਕਰਕੇ ਫਿਰ ਮੈਨੂੰ ਇਹ ਦਸਤਾਨੇ ਜਿਹੇ ਪਾ ਕੇ ਕੰਮ ਕਰਨਾ ਪੈਂਦਾ। ਡਾਕਟਰ ਨੇ ਵੀ ਕਿਹਾ ਵੀ ਜਿੰਨਾ ਚਿਰ ਮਤਲਬ ਸਰਫ ਤੋਂ ਬਚਾ ਸਕਦੇ ਹਾਂ ਬਚਾ ਲਾ, ਹਾਲੇ ਮਤਲਬ ਜ਼ਖਮ ਨਹੀਂ ਭਰਿਆ ਹੈਗਾ, ਟੀਕੇ ਤਾਂ ਹੋ ਗਏ ਕੰਪਲੀਟ। ਵੈਸੇ 10 ਕੁ ਦਿਨ ਕਹਿੰਦੇ ਸੀਗੇ ਵੀ ਗੋਲੀਆਂ ਖਾਣੀਆਂ ਪੈਣੀਆਂ ਨੇ, ਬਈ ਫਿਰ ਉਹਦੇ ਨਾਲ ਜ਼ਖਮ ਭਰ ਜੂਗਾ। ਅਤੇ ਆਪਾਂ ਇੱਥੇ ਖੁਰਲੀ ਸੁੰਬਰ ਕੇ ਬਸ ਪਾ ਦਾਂਗੇ ਸੰਨੀ। ਬਾਕੀ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਕੱਲ੍ਹ ਵਾਲੀ ਵੀਡੀਓ 'ਤੇ ਇੰਨੇ ਸੋਹਣੇ ਸੋਹਣੇ ਕਮੈਂਟ ਕਰੇ ਨੇ, ਬਹੁਤ ਹੌਸਲਾ ਦਿੱਤਾ ਏ ਅਤੇ ਬਹੁਤ ਵਧੀਆ ਕਮੈਂਟ ਕਰੇ ਨੇ, ਬਹੁਤ ਭੈਣਾਂ ਨੇ ਸਾਥ ਦਿੱਤਾ ਏ, ਸਾਰੀਆਂ ਨੇ ਮਤਲਬ ਕਿਹਾ ਏ ਵੀ ਤੁਸੀਂ ਹੈ ਨਾ ਇੱਦਾਂ ਟੈਨਸ਼ਨ ਨਾ ਲਿਆ ਕਰੋ, ਵੀ ਚਲੋ ਆਪੇ ਠੀਕ ਹੋ ਜਾਊਗਾ ਜਦੋਂ ਪਰਮਾਤਮਾ ਨੇ ਚਾਹਿਆ, ਹੈ ਨਾ। ਅਤੇ ਮੈਂ ਤਾਂ ਵੈਸੇ ਕੋਈ ਗੱਲ ਕਰਨੀ ਨਹੀਂ ਸੀਗੀ, ਬਸ ਵੈਸੇ ਹੀ ਕੱਲ੍ਹ ਮੇਰੇ ਤੋਂ ਵੀਡੀਓ ਇਸ ਤਰ੍ਹਾਂ ਪੈ ਗਈ। ਮੈਂ ਨਹੀਂ ਚਾਹੁੰਦੀ ਸੀਗੀ ਕਿ ਮੈਂ ਇੱਦਾਂ ਦੀਆਂ ਕੋਈ ਗੱਲਾਂ ਕਰਾਂ, ਹੈ ਨਾ, ਸੋਸ਼ਲ ਮੀਡੀਆ 'ਤੇ ਆਪਦੇ ਮਤਲਬ ਪਰਿਵਾਰ ਨਾਲ ਸੰਬੰਧਿਤ। ਪਰ ਕੱਲ੍ਹ ਮੇਰਾ ਮਨ ਬਹੁਤ ਉਦਾਸ ਸੀਗਾ, ਕਿਉਂਕਿ ਜਦੋਂ ਸਾਰੀ ਦਿਹਾੜੀ ਕੰਮ ਕਰਦੇ ਹਾਂ, ਉਸ ਤੋਂ ਬਾਅਦ ਫਿਰ ਜੇ ਕੋਈ ਨਾ ਬੇਕਦਰੀ ਜਿਹੀ ਕਰੇ, ਫਿਰ ਮਨ ਦੇ ਵਿੱਚ ਥੋੜ੍ਹੀ ਜਿਹੀ ਗੁੱਸਾ ਜਿਹਾ ਆ ਜਾਂਦਾ। ਤਾਂ ਕਰਕੇ ਮੇਰੇ ਤੋਂ ਕੱਲ੍ਹ ਮਤਲਬ ਦੱਸ ਹੋ ਗਿਆ ਸਾਰਾ ਕੁਛ ਅਤੇ ਵੀਡੀਓ ਮੇਰੇ ਤੋਂ ਪੈ ਗਈ। ਬਾਕੀ ਚਲੋ ਤੁਹਾਡੇ ਨਾਲ ਸ਼ੇਅਰ ਕਰਕੇ ਥੋੜ੍ਹੀ ਜਿਹੀ ਮਨ ਨੂੰ ਹੈ ਨਾ ਹੌਸਲਾ ਜਿਹਾ ਵੀ ਹੋਇਆ, ਤਸੱਲੀ ਹੋਈ ਵੀ ਵੈਸੇ ਮੈਂ ਜਾਣਦੀ ਹਾਂ ਸਭ ਦੁਖੀ ਓ ਨੇ, ਕੋਈ ਉਹ ਸੁਖੀ ਆ, ਕੋਈ ਉਹ ਹੈ ਨਾ। ਅਤੇ ਕਿਸੇ ਦੀ ਕਿਸਮਤ ਚੰਗੀ ਹੁੰਦੀ ਆ ਜਿਹਦੇ ਹਸਬੈਂਡ ਇੰਨਾ ਸਾਥ ਦਿੰਦੇ ਨੇ, ਕੋਈ ਉਹ ਭੈਣ ਹੋਊਗੀ ਹੈ ਨਾ, ਲੱਕੀ ਕਹਿ ਸਕਦੇ ਹਾਂ। ਅਤੇ ਉਹ ਵੀ ਕਿਸੇ ਨੂੰ ਕਿਸਮਤ ਨਾਲ ਮਿਲਦੇ ਨੇ ਜਿਨ੍ਹਾਂ ਦੀ ਕਿਸਮਤ ਚੰਗੀ ਹੁੰਦੀ ਆ। ਅਤੇ ਚਲੋ ਜੀ, ਹੈ ਨਾ, ਆਪਾਂ ਤਾਂ ਵੈਸੇ ਹੈ ਨਾ ਮੈਨੂੰ ਇੱਦਾਂ ਹੁੰਦਾ ਵੀ ਚਲੋ ਹੈ ਨਾ ਜੇ ਬੰਦਾ ਸੁਧਰ ਜਾਵੇ, ਇੱਦੋਂ ਉੱਤੇ ਜੀ ਕੋਈ ਰੀਸ ਨਹੀਂ ਗੀ, ਕਿਉਂਕਿ ਜੀ ਆਪਾਂ ਇੰਨਾ ਪੈਸਾ ਵੀ ਲਾ ਬੈਠੇ ਵੀ ਚਲੋ ਉਹਦੀ ਜ਼ਿੰਦਗੀ ਬਣੀ ਰਹੂ। ਅਸੀਂ ਇੱਦਾਂ ਹੀ ਕਹਿੰਦੇ ਹਾਂ ਵੀ ਚਲੋ ਛੱਡ ਦੇਵੇ ਹੈ ਨਾ ਅਤੇ ਠੀਕ ਹੋ ਜਾਊਗਾ, ਵੀ ਚੱਲ ਮਾੜੇ ਮੋਟੇ ਬੱਚੇ ਵੱਡੇ ਹੋ ਜਾਣਗੇ ਅਤੇ ਆਪਣਾ ਸੰਭਾਲਣ ਜੋਗੇ ਹੋ ਜਾਣਗੇ। ਕਹਿੰਦੇ ਹੁੰਦੇ ਆ ਬਈ ਪਿਓ ਤਾਂ ਚਾਹੇ ਜਿਹੋ ਜਿਹਾ ਵੀ ਮਰਜ਼ੀ ਆ, ਚਾਹੇ ਚੰਗਾ ਚਾਹੇ ਮਾੜਾ, ਸਿਰ 'ਤੇ ਆਸਰਾ ਜਿਹਾ ਹੋਵੇ ਹੈ ਨਾ। ਬੱਚੇ ਵੀ ਡਰ ਦੇ ਵਿੱਚ ਰਹਿੰਦੇ ਨੇ, ਮੇਰੇ ਤੋਂ ਤਾਂ ਇੰਨੇ ਡਰਦੇ ਹੈ ਨਹੀਂ, ਡਰਦੇ ਵੀ ਉਹ ਤੋਂ ਹੀ ਨੇ, ਉਹਦੇ ਪਾਪੇ ਤੋਂ, ਪਰ ਉਹ ਨਹੀਂ ਸਮਝਦੇ ਹੈਗੇ ਜਿੰਨਾ ਮਰਜ਼ੀ ਸਮਝਾ ਲਾ। ਅਸੀਂ ਸਾਰੇ ਹੀ ਬਹੁਤ ਸਮਝਾਉਂਦੇ ਹਾਂ, ਉਹਦੀਆਂ ਭੈਣਾਂ ਵੀ ਬਹੁਤ ਸਮਝਾਉਂਦੀਆਂ ਨੇ, ਅਸੀਂ ਵੀ ਬਹੁਤ ਸਮਝਾਉਂਦੇ ਹਾਂ, ਪਰ ਕਿੱਥੇ ਸਮਝਦੇ ਨੇ ਉਹ। ਅਤੇ ਚਲੋ ਉਹਨਾਂ ਦੀ ਜ਼ਿੰਦਗੀ ਹੈ, ਜਿੱਕਣ ਉਹਨਾਂ ਨੇ ਕੱਟਣੀ ਆ ਕੱਟੀ ਜਾਣ। ਅਤੇ ਬਾਕੀ ਜੀ ਤੁਸੀਂ ਸਾਰਿਆਂ ਨੇ ਬਹੁਤ ਵਧੀਆ ਜਾਣੀ ਹੌਸਲਾ ਜਿਹਾ ਦਿੱਤਾ। ਅਤੇ ਚਲੋ ਜੀ ਇਸੇ ਤਰ੍ਹਾਂ ਹੈ ਨਾ ਸਪੋਰਟ ਕਰਦੇ ਰਹੋ ਤਾਂ ਜੋ ਆਪਣਾ ਚੈਨਲ ਗਰੋ ਕਰਦਾ ਰਹੇ ਅਤੇ ਆਪਾਂ ਅੱਗੇ ਵਧਦੇ ਰਹੀਏ। ਬਸ ਜੀ। ਅਤੇ ਇੱਥੇ ਮੈਂ ਹੁਣ ਸੰਨੀ ਕਰਨ ਤੋਂ ਬਾਅਦ ਲੱਗ ਗਈ ਸੀ ਟੋਕਾ ਕਰਨ। ਟੋਕਾ ਕਰਨ ਹਾਲੇ ਲੱਗੀ ਉਹ ਸੀਗੀ ਅਤੇ ਇਹਦਾ ਨਾ ਫਿਊਜ਼ ਉੜ ਗਿਆ, ਸੰਪਰਕ ਮਾਰ ਗਈ ਸੀਗੀ ਤਾਰ। ਸੰਪਰਕ ਮਾਰਨ ਕਰਕੇ ਫਿਰ ਲਾਈਟ ਦੁਬਾਰਾ ਮੈਨੂੰ ਕੱਟ ਕੇ, ਮੇਨ ਸੁੱਚ ਵਗੈਰਾ, ਇਨਵਰਟਰ ਦੀ ਸੁੱਚ ਕੱਟ ਕੇ ਫਿਰ ਮੈਂ ਜੋੜ ਲਾਇਆ। ਜੋੜ ਲਾਉਣ ਤੋਂ ਬਾਅਦ ਅਤੇ ਫਿਰ ਟੋਕਾ ਕਰ ਮਸ਼ੀਨ ਚਲਾ ਕੇ ਫਿਰ ਟੋਕਾ ਕਰਨ ਲੱਗੀ ਸੀਗੀ। ਅਤੇ ਪਹਿਲਾਂ ਮੈਂ ਗਲੱਬਸ ਖੋਲ੍ਹਤੇ ਸੀਗੇ ਜਦੋਂ ਤਾਰਾਂ ਜੋੜਾ ਲਾਉਣਾ ਸੀਗਾ, ਅਤੇ ਉਸ ਤੋਂ ਬਾਅਦ ਫਿਰ ਪਾ ਲਏ ਸੀਗੇ, ਕਿਉਂਕਿ ਜੀ ਮੈਨੂੰ ਥੋੜ੍ਹਾ ਟੋਕਾ ਕਰਦੇ ਨੂੰ ਡਰ ਲੱਗਦਾ ਸੀਗਾ, ਜਿੱਥੇ ਸੱਟ ਵੱਜੀ ਹੋਵੇ ਨਾ ਉੱਥੇ ਮੱਲੋ ਮੱਲੀ ਡੱਕਾ ਵੱਜਦਾ ਹੀ ਆ, ਅਚਾਨਕ ਸੱਟ ਵੱਜਦੀ ਆ ਕਈ ਵਾਰ, ਤਾਂ ਕਰਕੇ ਥੋੜ੍ਹਾ ਰੁੱਗ ਵੀ ਨਹੀਂ ਮੇਰੇ ਤੋਂ ਲੋਡ ਚੱਕ ਹੋ ਰਿਹਾ ਸੀਗਾ।
ਹੱਥ ਦੁਖਦੇ ਕਰਕੇ। ਚਲੋ ਫਿਰ ਵੀ ਮੈਂ ਹੌਲੀ ਹੌਲੀ ਕਰਕੇ ਕਰ ਲਿਆ, ਡਰਦੀ ਡਰਦੀ ਨੇ। ਮੈਂ ਗਲਵਸ ਤਾਂ ਹੀ ਪਾਏ ਸੀਗੇ, ਮੈਂ ਕਿਹਾ ਚਲੋ ਵੀ ਸੱਟ ਨਹੀਂ ਵੱਜੂਗੀ ਉੱਤੇ, ਜ਼ਖਮ 'ਤੇ ਡੱਕਾ ਨਹੀਂ ਵੱਜੂਗਾ, ਵੀ ਟੋਕਾ ਤਾਂ ਚਲੋ ਕਰਨਾ ਹੀ ਆ, ਹੁਣ ਪਾਉਣਾ ਹੈ। ਅਤੇ ਫਿਰ ਆਪਾਂ ਇੱਥੇ ਕਰ ਲਾਂਗੇ। ਬਾਕੀ ਜੋੜ ਜੂੜ ਮੈਂ ਲਾ ਲੈਂਦੀ ਹੁੰਦੀ ਹਾਂ, ਜਿਵੇਂ ਕੋਈ ਫਿਊਜ਼ ਉੜ ਗਿਆ ਜਾਂ ਕਿਤੇ ਤਾਰ ਤੂਰ ਸੰਪਰਕ ਮਾਰ ਕੇ ਕਈ ਵਾਰ ਜਲ ਜੁਲ ਜਾਂਦੀ ਆ, ਉਹ ਵੀ ਆਪਾਂ ਸਾਰਾ ਕੰਮ ਆਪ ਕਰ ਲੈਂਦੇ ਹੁੰਦੇ ਹਾਂ। ਚਲੋ ਇੰਨਾ ਕੁ ਹੈ ਨਾ ਵੀ ਸਾਰੇ ਕੰਮ ਸਿੱਖੇ ਹੋਏ ਨੇ ਤਾਂ ਕਰ ਲੈਂਦੇ ਹਾਂ। ਮੈਂ ਤਾਂ ਇਹੀ ਕਹਿੰਦੀ ਹਾਂ ਵੀ ਸਾਰੀਆਂ ਭੈਣਾਂ ਨੂੰ ਹੈ ਨਾ, ਜਿੰਨੀਆਂ ਵੀ ਆਪਾਂ ਲੇਡੀਜ਼ ਨਾ, ਸਾਰੀਆਂ ਨੂੰ ਨਾ ਆਪਦੇ ਕੰਮ ਆਪ ਆਉਣੇ ਚਾਹੀਦੇ ਨੇ, ਹੈ ਨਾ। ਕਿਸੇ 'ਤੇ ਮਤਲਬ ਕਿਸੇ 'ਤੇ ਨਿਰਭਰ ਨਾ ਹੋਵੇ, ਵੀ ਆਪਾਂ ਆਪਣੇ ਕੰਮ ਆਪ ਕਰ ਸਕੀਏ। ਸਾਰੀਆਂ ਨੂੰ ਇਹੀ ਕਹੂੰਗੀ ਮੈਂ ਤਾਂ ਵੀ ਆਪਦੀਆਂ ਹੈ ਨਾ, ਜਿੰਨੇ ਵੀ ਬੱਚੀਆਂ ਨੇ ਆਪਦੀਆਂ, ਮਤਲਬ ਛੋਟੇ ਬੱਚੇ ਨੇ, ਕੁੜੀਆਂ, ਇਹਨਾਂ ਨੂੰ ਸਾਰਿਆਂ ਨੂੰ ਸਾਰੇ ਕੰਮ ਸਿਖਾਓ। ਜ਼ਰੂਰੀ ਨਹੀਂ ਗਾ ਵੀ ਇਕੱਲੀ ਰੋਟੀ ਦਾ ਹੀ ਸਿਖਾਉਣਾ ਹੈ ਨਾ, ਹੋਰ ਵੀ ਸਾਰੇ ਕੰਮ ਸਿਖਾਓ ਤਾਂ ਜੋ ਉਹਨਾਂ ਨੂੰ ਲਾਈਫ ਦੇ ਵਿੱਚ ਅੱਗੇ ਜਾ ਕੇ ਉਹਨਾਂ ਦੀ ਹੈ ਨਾ ਹੈਲਪ ਹੋ ਸਕੇ। ਕਿਉਂਕਿ ਜੀ ਕੋਈ ਪਤਾ ਨਹੀਂ ਹੁੰਦਾ ਜ਼ਿੰਦਗੀ ਦਾ, ਮਤਲਬ ਕਿਹੋ ਜਿਹਾ ਅੱਗੇ ਆਪਣੀ ਕਿਸਮਤ ਦੇ ਵਿੱਚ ਲਿਖਿਆ ਹੋਇਆ, ਕਿਹੋ ਜਿਹਾ ਆਪਾਂ ਨੂੰ ਘਰ ਬਾਰ ਮਿਲਣਾ ਹੈ। ਅਤੇ ਅੱਜ ਕੱਲ੍ਹ ਦੇ ਬੱਚੇ ਕੰਮ ਨਹੀਂ ਕਰਦੇ ਹੈਗੇ, ਸਿਰਫ ਪੜ੍ਹਾਈ ਦੇ ਵਿੱਚ ਨੇ। ਪੜ੍ਹਾਈ ਦੇ ਨਾਲ ਨਾਲ ਉਹਨਾਂ ਨੂੰ ਸਾਰੇ ਕੰਮ ਆਉਣੇ ਚਾਹੀਦੇ ਨੇ। ਮੈਂ ਇੰਨਾ ਕੁ ਮੈਨੂੰ ਹੈ ਨਾ ਵੀ ਚਲੋ ਮੈਂ ਪੜ੍ਹਾਈ ਦੇ ਨਾਲ ਨਾਲ ਆਪਦੇ ਸਾਰੇ ਕੰਮ ਸਿੱਖੇ ਹੋਏ ਸੀਗੇ, ਤਾਂ ਕਰਕੇ ਹੁਣ ਮੈਨੂੰ ਕੰਮ ਕਰਨੇ ਨਹੀਂ ਔਖੇ ਲੱਗਦੇ ਹੈਗੇ ਅਤੇ ਆਪਾਂ ਸਾਰੇ ਕੰਮ ਆਪ ਕਰ ਲਈਦੇ ਨੇ। ਅਤੇ ਇੰਨਾ ਕੁ ਮੈਨੂੰ ਚਲੋ ਹੈਗਾ ਏ ਵੀ ਜੇ ਮੈਂ ਸਿੱਖ ਕੇ ਆਈ ਹੈ ਨਾ, ਪਿੱਛੇ ਮੇਰੇ ਮਾਂ ਪਿਓ ਨੇ ਮੈਨੂੰ ਕੰਮ ਸਿਖਾਏ, ਤਾਂ ਆਪਾਂ ਕਿਤੇ ਅੱਗੇ ਜਾ ਕੇ ਕਰ ਸਕਦੇ। ਜੇ ਮੇਰਾ ਮਗਰ ਪਿੱਛੇ ਵੀ ਨਾ ਕਰਿਆ ਹੁੰਦਾ, ਫਿਰ ਤਾਂ ਮੈਂ ਕਿੱਥੇ ਕਰ ਲੈਂਦੀ ਇੱਥੇ ਆ ਕੇ, ਕਿੱਥੇ ਇਹਨਾਂ ਨੂੰ ਝੱਲ ਲੈਂਦੀ ਹੈ ਨਾ, ਫਿਰ ਕਿੱਥੇ ਮੇਰੇ ਤੋਂ ਇੰਨੇ ਕੰਮ ਹੋਣੇ ਸੀਗੇ। ਬਾਕੀ ਜੀ ਹੈ ਨਾ, ਕਹਿੰਦੇ ਹੁੰਦੇ ਆ ਸਿੱਖ ਵੀ ਲੈਂਦਾ ਅਗਲਾ, ਜਿਹੋ ਜਿਹਾ ਮਤਲਬ ਰਹਿਣ ਸਹਿਣ ਹੋਵੇ, ਉੱਥੇ ਆ ਕੇ ਅਗਲਾ ਸਿੱਖ ਵੀ ਲੈਂਦਾ ਜਦੋਂ ਆਪਦੇ ਗਲ ਪੈਂਦਾ ਹੈ ਨਾ ਕੰਮ। ਅਤੇ ਇੱਥੇ ਮੇਰਾ ਰੁੱਗ ਥੋੜ੍ਹਾ ਜਿਹਾ ਵੱਧ ਲੱਗ ਗਿਆ ਸੀਗਾ, ਰੁੱਗ ਗਿਆ ਸੀਗਾ, ਅੜ ਗਿਆ ਸੀਗਾ ਮਸ਼ੀਨ ਦੇ ਵਿੱਚ। ਫਿਰ ਇਹਨੂੰ ਪੈਕ ਕਰਕੇ ਦੁਬਾਰਾ ਫਿਰ ਮੈਂ ਚੜ੍ਹਾ ਕੇ, ਕੱਢ ਕੇ ਦੁਬਾਰਾ ਫਿਰ ਪਟਾ ਚੜ੍ਹਾਇਆ ਅਤੇ ਹੁਣ ਫਿਰ ਆਪਾਂ ਦੁਬਾਰਾ ਟੋਕਾ ਕਰ ਲਾਂਗੇ। ਥੋੜ੍ਹਾ ਜਿਹਾ ਹੀ ਰਹਿ ਗਿਆ ਸੀਗਾ ਬਸ, ਇਹੀ ਅੜ ਗਿਆ ਮਗਰ ਆ ਕੇ। ਕਈ ਵਾਰ ਰੁੱਗ ਜ਼ਿਆਦਾ ਚੱਕ ਹੋ ਜਾਂਦਾ, ਫਿਰ ਮਸ਼ੀਨ ਦਾ ਮੂੰਹ ਹੈਗਾ ਛੋਟਾ ਅਤੇ ਉਹਦੇ ਵਿੱਚ ਅੜ ਜਾਂਦਾ ਕਈ ਵਾਰ ਰੁੱਗ। ਅਤੇ ਚਲੋ ਜੀ, ਆਪਾਂ ਬਸ ਟੋਕਾ ਕਰਕੇ ਨਾਲ ਦੀ ਨਾਲ ਪਾ ਦਾਂਗੇ ਖੁਰਲੀ ਦੇ ਵਿੱਚ ਅਤੇ ਉਸ ਤੋਂ ਬਾਅਦ ਜਦੇ ਚੋ ਲਾਂਗੇ ਧਾਰਾਂ। ਇੱਕ ਦੋ ਗੇੜੇ ਮੈਂ ਹਾਲੇ ਵਿੱਚ ਮਸ਼ੀਨ ਦੇ ਕੱਪੜਿਆਂ ਦੇ ਵੀ ਕੱਢ ਕੇ ਆਉਣੇ ਨੇ, ਫਿਰ ਉੱਥੇ ਪਾ ਕੇ ਰੱਖ ਦਾਂਗੇ। ਅਤੇ ਚਲੋ ਜੀ,
ਲਓ ਜੀ, ਜਸਕਰਨ ਨੂੰ ਲਿਆ ਤੀ ਆਪਾਂ ਨੇ ਆਹ ਸਾਈਕਲ ਹੀ ਚੱਲਦੀ ਉਹ ਲਈ ਆ ਮਾਛੀਵਾੜੇ ਦੁਕਾਨ ਤੇ, ਵਧੀਆ ਚੱਲਦੀ ਆ। ਐਨ ਸਾਰਾ ਸਮਾਨ ਪਾਇਆ ਹੋਇਆ ਐ। ਪਤਾ ਔਖਾ ਸੀਗਾ ਇਹਨੂੰ ਰੋਜ਼ ਦੀ ਰੋਜ਼ ਸਕੂਲ ਜਾਣਾ, ਫਿਰ ਕਈ ਵਾਰ ਲੈ ਕੇ ਨਹੀਂ ਆ ਹੁੰਦਾ ਸੀਗਾ, ਫਿਰ ਤੁਰ ਕੇ ਆਉਂਦਾ ਸੀਗਾ ਉੱਧਰੋਂ, ਤਾਂ ਕਰਕੇ ਫਿਰ ਇਹ ਲੈ ਤੀ। ਚਲੋ ਇੰਨੀ ਮਹਿੰਗੀ ਨਹੀਂ ਗੀ, 2000 ਦੀ ਆ ਗਈ। ਤੇ ਚਲੋ ਉਹਦਾ ਕੰਮ ਸਰ ਜੂਗਾ, ਹੁਣ ਆਪਣੇ ਆਪ ਸਕੂਲ ਚਲ ਜਾਇਆ ਕਰੂਗਾ। ਤੇ ਸਾਈਕਲ ਤਾਂ ਲੈ ਕੇ ਦਿੱਤੀ ਹੈ ਜੀ, ਬਹੁਤ ਔਖਾ ਸੀਗਾ ਫਿਰ ਸਕੂਲੋਂ ਕਈ ਵਾਰ ਤੁਰ ਕੇ ਆਉਂਦਾ ਸੀਗਾ, ਤਾਂ ਕਰਕੇ ਫਿਰ ਇਹ ਲੈ ਕੇ ਦੇਤੀ। ਚਲੋ ਹਾਲੇ ਕੰਮ ਸਰ ਜੂਗਾ ਹੈ ਨਾ, ਜਲਦੀ ਜਿਹੀ ਲੈ ਲਈ। ਤੇ ਮੈਂ ਟੋਕਾ ਕਰਕੇ ਹਟੀ ਹਾਂ, ਭਿੱਜ ਗਈ ਗਰਮੀ ਦੇ ਨਾਲ। ਤੇ ਹੁਣ ਦੇਖਦੀ ਹਾਂ ਕੱਖ ਪਾਉਂਦੀ ਹਾਂ, ਟਾਈਮ ਕਾਫੀ ਹੋ ਗਿਆ, 4:30 ਦਾ ਹੋ ਗਿਆ ਮੈਨੂੰ ਲੱਗਦਾ। ਤੇ ਹੁਣ ਕੱਖ ਪਾ ਦਾਂ ਤੇ ਫਿਰ ਮਗਰੇ ਧਾਰਾਂ ਦਾ ਹੋ ਜਾਣਾ। ਬਾਕੀ ਜੀ ਆਪਾਂ ਬਲੌਗ the and ਵੀ ਇੱਥੇ ਹੀ ਕਰਦੇ ਹਾਂ। ਜੇਕਰ ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੇਂ ਬਲੌਗ ਦੇ ਨਾਲ, ਤਦ ਤੱਕ ਲਈ ਓਕੇ, ਬਾਏ ਬਾਏ, ਟਾਟਾ। ਮੈਂ ਗਲਵਸ ਪਾਏ ਹੋਏ ਨੇ।